ਬਹੁਤ ਹੀ ਅਪਾਰ ਕਿਰਪਾ ਵਾ ਪਰਮੇਸ਼ਰ ਦੀ ਸਾਡੇ ਸਾਰਿਆਂ ਤੇ। ਔਰ ਜਿਹੜਾ ਵੀ ਵੀਰ ਪਰਮੇਸ਼ਰ ਦੀ ਇਸ ਸਟੇਜ ਤੇ ਆ ਕੇ ਉਹਨਾਂ ਦੀ ਰਚਨਾ ਨੂੰ ਸਾਂਝ ਕਰਦਾ ਵਾ ਸਾਡੇ ਨਾਲ, ਉਹਨਾਂ ਨੂੰ ਹਟਾਉਣ ਦਾ ਬਿਲਕੁਲ ਜੀ ਨਹੀਂ ਕਰਦਾ। ਵੀਰ ਬਲਜਿੰਦਰ ਜੀ ਗਿਆਨ ਦਾ ਭੰਡਾਰ, ਲੇਖਾਂ ਨੂੰ ਬਖੂਬੀ ਜਾਣਦੇ ਨੇ। ਉਹਨਾਂ ਨੇ ਗੱਲ ਕੀਤੀ ਸਤਰੰਗੇ ਦੀ, ਔਰ ਇਹਨਾਂ ਤੋਂ ਪਹਿਲਾਂ ਵੀਰ ਪਰਮਿੰਦਰ ਨੇ ਵੀ ਇਹਦੀ ਗੱਲ ਕੀਤੀ ਸੀਗੀ। ਹਰ ਸੰਗਤ ਜੀਓ, ਬਹੁਤਾ ਸਮਾਂ ਨਹੀਂ ਬਿਲਕੁਲ ਵੀ ਲੈਣਾ, ਸਿਰਫ ਇੱਕ ਦੁਬਿਧਾ ਵਾ ਜਿਹੜੀ ਅੱਜ ਦੀ ਤਰੀਕ ਦੇ ਵਿੱਚ ਪੈਰ ਪੈਰ ਤੇ ਖੜ੍ਹੀ ਕਰ ਦਿੱਤੀ ਜਾਂਦੀ ਆ। ਇੱਕ ਪਾਸੇ ਦੇਹ ਤੱਤ ਸਰੂਪਾਂ ਨੂੰ ਲੈ ਕੇ ਮਨੌਤ ਕਰਨ ਦੀ ਗੱਲ ਆ, ਔਰ ਬਾਰ-ਬਾਰ ਉਸ ਵੱਲ ਹਰ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ। ਇੱਕ ਪਾਸੇ ਉਸ ਨਿਰੰਕਾਰ ਦੀ ਗੱਲ ਆ, ਜਿਹੜਾ ਨਿਰੰਕਾਰ ਆਪਣੀਆਂ ਭਗਤ ਆਤਮਾਵਾਂ ਨੂੰ ਤਾਰਨ ਵਾਸਤੇ ਆਇਆ, ਸੰਸਾਰ ਦੇ ਵਿੱਚ ਸਤਯੁਗ ਦੀ ਮਰਿਆਦਾ ਲਾਉਣ ਆਇਆ। ਉਸ ਨਿਰੰਕਾਰ ਨੇ ਸਤ ਧਰਮ ਦਾ ਨਿਸ਼ਾਨ ਕਾਇਮ ਕੀਤਾ ਜੋ ਕਿ ਸਤਯੁਗ ਵਾਸਤੇ ਹੈ, ਔਰ ਨੌ ਖੰਡ ਸੱਤ ਦੀਪਾਂ ਦੇ ਉੱਤੇ ਝੁੱਲਣਾ, ਸਾਰੇ ਸੰਸਾਰ ਨੇ ਇਸੇ ਨਿਸ਼ਾਨ ਸਾਹਿਬ ਹੇਠ ਨਤਮਸਤਕ ਹੋਣਾ। ਇਹ ਕਿਸੇ ਜਿਹੜੇ ਇਹ 'ਚ ਸੱਤ ਰੰਗ ਦਿੱਤੇ ਗਏ ਆ, ਇਹ ਕਿਸੇ ਮਾਟੀ ਖਾਕੀ ਪੰਜ ਤੱਤ ਇਨਸਾਨ ਦੇ ਨਹੀਂ। ਇਹ ਕਿਹਦੇ ਆ? ਇਹ ਉਹ ਨਿਰੰਕਾਰ ਦੀਆਂ ਸੱਤ ਧਾਰਾਵਾਂ ਨੇ। ਉਹ ਕਿਹੜੀਆਂ? ਆਪ ਜ਼ਰੂਰ ਵਿਚਾਰੋ। ਲਾਲ ਰੰਗ, ਚਲੋ, ਨਿਸ਼ਾਨ ਸਾਹਿਬ ਦੀ ਲੰਬਾਈ ਚੌੜਾਈ 3.5 ਹੱਥ ਹੈ, ਯਾਨੀ 9 ਇੰਚ ਦੀਆਂ ਸੱਤ ਪੱਟੀਆਂ, 9-9 ਇੰਚ ਦੀਆਂ, ਠੀਕ ਹੈ, 63 ਇੰਚ ਬਣਦਾ ਵਾ ਜੋ ਇੱਕ ਸਰੀਰ ਦੇ ਹਿਸਾਬ ਨਾਲ। ਨਿਸ਼ਾਨ ਸਾਹਿਬ ਦੇ ਉੱਪਰ ਲਿਖੇ ਸੱਤ ਦੀਪਾਂ ਦੇ ਨਾਮ ਤੇ ਰੂਹਾਨੀ ਵੇਰਵਾ। ਹਰ ਸੰਗਤ ਜੀਓ, ਇੱਕ ਤਰਫ ਜਗਤ ਦੀ ਗੱਲ ਔਰ ਦੂਜੀ ਤਰਫ ਰੂਹਾਨੀ ਪਰਮਾਤਮਾ ਦੀ ਗੱਲ। ਜਗਤ ਦੀ ਗੱਲ ਜਗਤ 'ਚ ਨਾਸ਼ ਹੋ ਜਾਣੀ ਆ, ਤੱਤ ਜਗਤ 'ਚ ਨਾਸ਼ ਹੋ ਜਾਣੇ ਆ, ਰਹਿਣਾ ਕੀ ਆ? ਸਦਾ ਸਦਾ ਪਰਮੇਸ਼ਰ ਦਾ ਨਾਮ। ਔਰ ਉਹਨੇ ਪਰਮੇਸ਼ਰ ਨੇ ਸੱਤ ਰੰਗਾਂ ਦੇ ਵੇਰਵਾ ਕੀ ਦਿੱਤਾ? ਲਾਲ ਲਖਣ ਦੀਪ ਦੇ ਹਿਸਾਬ ਨਾਲ, ਸੱਤ ਦੀਪ, ਲਖਣ ਦੀਪ। ਫਿਰ ਰੂਹਾਨੀ ਧਾਰਾ ਸੋ ਪੁਰਖ ਨਿਰੰਜਣ, ਕੰਚਨ ਕਰੌਂਚ ਦੀਪ, ਹਰ ਪੁਰਖ ਨਿਰੰਜਣ, ਸੂਹਾ ਪੁਸ਼ਕਰ ਦੀਪ ਏਕੰਕਾਰ, ਚਿੱਟਾ ਜੰਬੂ ਦੀਪ ਆਦਿ ਨਿਰੰਜਣ, ਪੀਲਾ ਸ਼ਾਨਦੀਪ ਅਵਿਨਾਸ਼ੀ ਕਰਤਾ, ਨੀਲਾ ਸਲਮਲਦੀਪ ਸ਼੍ਰੀ ਭਗਵਾਨ ਤੇ ਕਾਲਾ ਕੁਸ਼ਾਦੀਪ ਪਾਰਬ੍ਰਹਮ ਦੀ ਧਾਰਾ ਵਾ। ਹਰ ਸੰਗਤ ਜੀਓ, ਕਿਸੇ ਪੰਜ ਤੱਤ ਵਜੂਦ ਦੇ ਵਾਸਤੇ ਇਹ ਰੰਗ ਨਹੀਂ ਰੱਖੇ ਗਏ। ਇੰਨੀ ਕੁ ਬੇਨਤੀ ਆ। ਬਹੁਤ ਪ੍ਰਚਾਰ ਹੋ ਰਹੇ ਨੇ ਇਕੱਠ ਇਕੱਠੇ ਕਰਨ ਵਾਸਤੇ। ਪਰਮੇਸ਼ਰ ਨੇ ਗੱਲ ਕਹੀ ਸੀ, ਮੈਨੂੰ ਮੁੱਠੀ ਕੁ ਬਥੇਰੇ। ਇਕੱਠ 'ਚ ਪਰਮੇਸ਼ਰ ਨੂੰ ਖੁਸ਼ੀ ਨਹੀਂ। ਪਰਮੇਸ਼ਰ ਨੂੰ ਕਿਸ ਚੀਜ਼ ਦੀ ਖੁਸ਼ੀ ਆ? ਸਤਿਗੁਰ ਉਦੋਂ ਖੁਸ਼ ਹੁੰਦਾ ਜਦੋਂ ਸਿੱਖੀ ਹੁਕਮ ਮੰਨੇ, ਜਦੋਂ ਮਰਿਆਦਾ 'ਚ ਚੱਲੇ। ਔਰ ਮਰਿਆਦਾ ਕਾਇਮ ਕਰਨ ਵਾਲੇ ਨੇ ਕੀ ਕਿਹਾ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ ਔਰ ਆਤਮ ਨੇ ਪਰਮਾਤਮ ਨਾਲ ਮੇਲ ਕਰਨਾ। ਇੰਨੀ ਕੁ ਗੱਲ ਕਹਿੰਦਾ ਹੋਇਆ ਮੈਂ ਸੱਦਾ ਦੇਵਾਂਗਾ ਵੀਰ ਧਰਮਵੀਰ ਜੀ। ਯਾਰੀ ਉਹਦੇ ਨਾਲ ਰੱਖੋ ਜਿਹੜਾ ਕਦੀ ਕੰਡ ਨਾ ਵਿਖਾਵੇ ਔਰ ਸਦਾ ਸਦਾ ਤੁਹਾਡੇ ਨਾਲ ਇੱਕ ਹੋ ਕੇ ਤੁਰਦਾ ਰਹੇ। ਉਹ ਕੌਣ ਆ? ਪਰਮੇਸ਼ਰ ਸਵੈਮ ਆਪ, ਨਿਰਗੁਣ ਨਿਰੰਕਾਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਉਹਦੇ ਨਾਲ ਯਾਰੀ ਪਾਈਏ ਤਾਂ ਜੋ ਦੁਨਿਆਵੀ ਯਾਰਾਂ ਦੀ, ਪੰਜ ਤੱਤ ਦੇ ਸਹਾਰਿਆਂ ਦੀ ਸਾਨੂੰ ਲੋੜ ਨਾ ਪਵੇ। ਹੁਣ ਮੈਂ ਡਾਕਟਰ ਵੀਰ ਨੂੰ ਬੇਨਤੀ ਕਰਾਂਗਾ, ਉਹ ਜਦੋਂ ਤੱਕ ਭੂਆ ਜੀ ਨਹੀਂ ਆਉਂਦੇ, ਆ ਕੇ ਆਪਣੇ ਵਿਚਾਰਾਂ ਰਾਹੀਂ ਔਰ ਪਰਮੇਸ਼ਰ ਦੀ ਰਚਨਾ ਰਾਹੀਂ ਆਪਣੇ ਸਾਂਝ ਪਾਉਣਗੇ ਸਾਡੇ ਨਾਲ। ਵੀਰ ਡਾਕਟਰ ਜੀ। ਗੱਲ ਕਰੀਏ ਵੀਰ ਸਵਰਨ ਸਿੰਘ ਜਾਂ ਗੱਲ ਕਰੀਏ ਸਾਹਿਬਜ਼ਾਦਾ ਮਨਜੀਤ ਜੀ, ਜਗਦੀਸ਼ ਜੀ, ਪਰਮੇਸ਼ਰ ਨੇ ਜਿਤਨੀ ਵੀ ਵਾਰ ਇਹ ਸ਼ਬਦੀ ਸ਼ਹਾਦਤਾਂ ਲਈਆਂ, ਕਿਹਦੇ ਵਾਸਤੇ ਲਈਆਂ? ਸਾਨੂੰ ਜ਼ਰੂਰ ਇਸ ਵਾਰ ਇਸ ਵੱਲ ਵਿਚਾਰਨਾ ਚਾਹੀਦਾ ਕਿ ਇਹ ਜਿੰਨੀਆਂ ਵੀ ਸ਼ਹਾਦਤਾਂ ਲਈਆਂ ਗਈਆਂ ਮਾਤ ਲੋਕ ਦੇ ਉੱਤੇ, ਸਤਯੁਗ ਦੀ ਮਰਿਆਦਾ, ਸਤ ਧਰਮ ਦੀ ਇੱਕ ਰੀਤ ਕਾਇਮ ਕੀਤੀ ਪਰਮੇਸ਼ਰ ਨੇ। ਕਿਹਦੇ ਵਾਸਤੇ? ਸਾਡੇ ਵਾਸਤੇ, ਸੰਸਾਰ ਵਾਸਤੇ, ਉਹਨਾਂ ਜੀਵਾਂ ਵਾਸਤੇ ਜਿਹੜੇ ਉਸ ਪਰਮੇਸ਼ਰ ਦੇ ਨਾਲ ਪ੍ਰੇਮ ਕਰਦੇ ਆ, ਪ੍ਰੀਤ ਕਰਦੇ ਆ। 33 ਹੁਕਮ ਲਿਖਵਾਏ ਪਰਮੇਸ਼ਰ ਨੇ, ਉਹ ਸਾਡੇ ਵਾਸਤੇ ਆ। ਔਰ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਸ਼ਬਦ ਨੂੰ ਹੀ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋ, ਉਹ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਨਾਲ ਮੇਲ ਕਰਨਾ। ਹਰ ਸੰਗਤ ਜੀ, ਇਹ ਸਾਡੇ ਹਰ ਸੰਗਤ ਵਾਸਤੇ ਹੁਕਮ ਨੇ। ਜਾਤ ਪਾਤ, ਦੀਨ ਮਜ਼ਹਬ ਦੇ ਆਧਾਰ ਤੇ ਕਿਸੇ ਨਾਲ ਘਿਰਣਾ ਨਹੀਂ ਕਰਨੀ। ਤੇ ਅਸੀਂ ਜ਼ਰੂਰ ਇਸ ਵੱਲ ਵੀ ਵਿਚਾਰ ਕਰਨਾ ਕਿ ਅਸੀਂ ਇਹਨਾਂ ਮਰਿਆਦਾਵਾਂ ਦੇ ਉੱਤੇ ਪੂਰੇ ਉਤਰ ਰਹੇ ਹਾਂ ਜਾਂ ਸਾਨੂੰ ਕੁਝ ਸੁਧਾਰ ਕਰਨ ਦੀ ਲੋੜ ਆ। ਜੇ ਅਸੀਂ ਪਰਮੇਸ਼ਰ ਦੀ, ਇੱਕ ਸਿੱਖ ਜੇ ਪਰਮੇਸ਼ਰ ਦੀ ਮਰਿਆਦਾ ਦੇ ਉੱਤੇ, ਉਹਦੇ ਹੁਕਮ ਦੇ ਉੱਤੇ ਸੱਚਾ ਉਤਰ ਜੇ, ਤੇ ਜੋ ਅੱਜ ਅਸੀਂ ਸਾਰੇ ਭੁਗਤ ਰਹੇ ਹਾਂ ਆਪਸ 'ਚ, ਉਹ ਕਦੀ ਵੀ ਸਾਨੂੰ ਭੁਗਤਣਾ ਨਾ ਪਵੇ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਵੀਰ, ਵੀਰ ਗੁਰਸੇਵਕ ਜੀ, ਆਪ ਜੀ ਦੇ ਨਾਲ ਆਪਣੇ ਵਿਚਾਰਾਂ ਰਾਹੀਂ। ਹਰ ਸੰਗਤ ਜੀਓ, ਇਹ ਅਰਥ ਕਿਸੇ ਪੰਜ ਤੱਤ ਇਨਸਾਨ ਨੇ ਨਹੀਂ ਕੀਤੇ। ਇਹ ਅਰਥ ਉਸ ਨਿਰੰਕਾਰ ਨੇ ਕੀਤੇ ਆ, ਜਿਹੜਾ ਉਸ ਸਮੇਂ ਮਾਤ ਲੋਕ ਦੇ ਵਿੱਚ ਹਰ ਸੰਗਤ ਦੇ ਨਾਲ ਮੌਜੂਦ ਸੀਗਾ। ਉਹਨੇ ਆਪਣੀ ਗੱਲ ਆਪਣੇ ਬਾਰੇ ਆਪ ਦੱਸਿਆ ਕਿ ਮੈਂ ਕੀ ਹਾਂ? ਜੋਤ ਸਰੂਪ ਭਗਵਾਨ ਹਾਂ, ਮੈਂ ਕੋਈ ਵਜੂਦ ਨਹੀਂ। ਔਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਿਸੇ ਪੰਜ ਤੱਤ ਮਾਟੀ ਖਾਕੀ ਦਾ ਜੈਕਾਰਾ ਨਹੀਂ। ਕਿਹਦਾ? ਨਿਰੰਕਾਰ ਦਾ ਜੈਕਾਰਾ। ਹੁਣ ਬਾਪੂ ਜੀ ਅੱਗੇ ਬੇਨਤੀ ਕਰਾਂਗੇ ਕਿ ਆਪ ਜੀ ਆ ਕੇ ਆਪਣਾ ਸਮਾਂ ਲਓ ਔਰ ਹਰ ਸੰਗਤ ਨੂੰ ਸੱਤ ਦੀ ਧਾਰ ਨਾਲ ਮੇਲੋ। ਬਾਪੂ ਜੀ। ਸਰਬ ਹਰ ਸੰਗਤ ਜੀਓ, ਬੇਨਤੀ ਆ, ਆਪਣੇ ਮੋਬਾਈਲ ਫੋਨ ਸਵਿਚ ਆਫ ਕਰ ਦਿਓ ਜਾਂ ਸਾਇਲੈਂਟ ਕਰ ਲਓ ਔਰ ਸੇਵਾਦਾਰਾਂ ਦੇ ਚਰਨਾਂ 'ਚ ਬੇਨਤੀ ਆ, ਸਤਰਕ ਹੋ ਜਾਓ। ਕੋਈ ਵੀਰ ਭਰਾ ਬਚਨ ਬਿਲਾਸ ਨਾ ਕਰੇ ਔਰ ਨਾ ਹੀ ਕੋਈ ਸੁੱਤਾ ਸੁਸਤੀ 'ਚ ਨਜ਼ਰ ਆਵੇ। ਆਪ ਜੀ ਵੀ ਸਤਰਕ ਹੋ ਜਾਓ।